ਇਹ ਗਾਇਸ ਵੀਰੇ, ਇਹਨੂੰ ਸਮਝਾਓ, makeup ਨਹੀਂ ਪਾਉਣੀ ਚਾਹੀਦੀ।
ਸੋ ਦੋਸਤੋ, ਮੈਂ ਹੋਣ ਲੱਗੀ ਹਾਂ ਤਿਆਰ। ਮੈਂ ਚੱਲੀ ਹਾਂ ਇੱਕ ਇੰਟਰਵਿਊ ਲਈ ਤੇ ਮੈਂ ਸੋਚਿਆ ਕਿ ਅੱਜ ਆਪਾਂ ਗੈਟ ਰੈਡੀ ਵਿਦ ਮੀ ਕਰਦੇ ਹਾਂ। ਮੈਂ ਪ੍ਰੋਪਰ ਤੁਹਾਨੂੰ ਦੱਸੂੰਗੀ ਕਿ ਅੱਜ ਮੈਂ ਕੀ ਕੀ ਪ੍ਰੋਡਕਟ ਯੂਜ਼ ਕਰ ਰਹੀ ਹਾਂ ਤੇ ਕਿਵੇਂ ਰੈਡੀ ਹੋਣ ਲੱਗੀ ਹਾਂ। ਜੋ ਵੀ ਪ੍ਰੋਡਕਟ ਅਪਲਾਈ ਕਰੋ, ਸਕਿਨ ਆਪਣਾ ਫੇਸ ਤੇ ਵੀ ਕਰੋ ਤੇ ਗਰਦਨ ਤੇ ਵੀ ਕਰੋ। ਸੋ ਇਹਦੇ ਡਰਾਈ ਹੋਣ ਦੀ ਆਪਾਂ ਵੇਟ ਕਰਾਂਗੇ। ਸੋ ਟੋਨਰ ਜਿਹੜਾ ਹੈ ਡਰਾਈ ਹੋ ਗਿਆ। ਹੁਣ ਮੈਂ ਯੂਜ਼ ਕਰ ਰਹੀ ਹਾਂ ਲੋਰੀਅਲ ਪੈਰਿਸ ਦਾ ਗਲਾਈਕੋਲਿਕ ਐਸਿਡ ਸੀਰਮ। ਆਊਚ, ਇਹ ਬਹੁਤ ਲਿਕੁਇਡ ਗਿਰ ਗਿਆ। ਇਹ ਸੈਂਪਲ ਸੀਗਾ, ਪਰ ਇਹ ਬਹੁਤ ਵਧੀਆ ਤਰੀਕੇ ਮੇਰੀ ਸਕਿਨ ਨੂੰ ਸੂਟ ਕੀਤਾ। ਇਹ ਇੰਨਾ ਵਧੀਆ ਮੋਇਸਚਰਾਈਜ਼ ਕਰਦਾ ਹੈ ਸਕਿਨ ਨੂੰ ਨਾ, ਮਤਲਬ ਮੇਰੀ ਸਕਿਨ ਡਰਾਈ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਸਕਿਨ ਕੀ ਹੈ। ਸੋ ਮੇਰੀ ਸਕਿਨ ਡਰਾਈ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਇਹ ਜਿਹੜਾ ਵਾ ਮੋਇਸਚਰਾਈਜ਼ ਜਿਹੜਾ ਸਕਿਨ ਨੂੰ ਕਰ ਦਿੰਦਾ। ਇਹਦੀ ਡਰਾਈ ਹੋਣ ਤੋਂ ਬਾਅਦ ਹੁਣ ਮੈਂ ਯੂਜ਼ ਕਰ ਰਹੀ ਹਾਂ ਕਲਰ ਬਾਰ ਦਾ ਪ੍ਰਾਈਮਰ। ਇਹ ਬਹੁਤ ਅੱਛਾ ਪ੍ਰਾਈਮਰ ਹੈ, ਇਹਨੂੰ ਮੈਂ ਪਹਿਲਾਂ ਵੀ ਯੂਜ਼ ਕਰ ਚੁੱਕੀ ਹਾਂ ਤਿੰਨ ਚਾਰ ਵਾਰ ਤੇ ਬਹੁਤ ਅੱਛਾ। ਕਲਰ ਬਾਰ ਦਾ ਪ੍ਰਾਈਮਰ ਯੂਜ਼ ਕਰ ਰਹੀ ਹਾਂ। ਤੁਸੀਂ ਮੈਨੂੰ ਕਹਿੰਦੇ, "ਦੀਦੀ, ਤੁਸੀਂ ਪ੍ਰੋਡਕਟ ਚੰਗੀ ਤਰ੍ਹਾਂ ਵਿਖਾਉਂਦੇ ਨਹੀਂ।" ਸੋ ਵੇਖ ਲਓ, ਬਿਲਕੁਲ ਹਲਕੇ ਹੱਥਾਂ ਨਾਲ ਇਹਨੂੰ ਆਪਾਂ ਲਾਵਾਂਗੇ। ਐ ਐ ਨਹੀਂ ਕਰਨਾ, ਬਸ ਐ ਤੁਹਾਡੀ ਸਕਿਨ ਜਿਹੜੀ ਹੈ ਐ ਸਮੂਥ ਹੋ ਜਾਂਦੀ ਹੈ ਇਹਨੂੰ ਲਗਾਉਣ ਤੋਂ ਬਾਅਦ। ਤੇ ਆਪਾਂ ਡਾਇਰੈਕਟ ਫਾਊਂਡੇਸ਼ਨ ਵੀ ਲਗਾ ਸਕਦੇ ਹਾਂ, ਪਰ ਮੈਂ ਯੂਜ਼ ਕਰੂੰਗੀ ਫੇਸਿਸ ਕੈਨੇਡਾ ਦੀ ਸਟ੍ਰੋਬ ਕਰੀਮ। ਸੋ ਬੜੇ ਸਾਰੇ ਸਵਾਲ ਜਿਹੜੇ ਮੈਨੂੰ ਆਉਂਦੇ ਨੇ ਨਾਲ ਨਾਲ, ਮੈਂ ਉਹਦੇ ਜਵਾਬ ਦਿੰਦੀ ਹਾਂ ਤੁਹਾਨੂੰ। ਫਾਊਂਡੇਸ਼ਨ ਦਾ ਮੇਰੇ ਕੋਲ ਪੁੱਛਿਆ ਸੀ ਪਿਛਲੀ ਵਾਰ ਦੀਦੀ ਨੇ। ਪਹਿਲਾਂ ਤੇ ਤੁਹਾਨੂੰ ਮੈਂ ਦੱਸ ਦਿੱਤਾ ਹੈ ਕਿ ਮੇਰਾ ਪ੍ਰਾਈਮਰ ਕਿਹੜਾ ਆ। ਸੋ ਪਿਛਲੀ ਵਾਰ ਮੈਨੂੰ ਇਹ ਪੁੱਛਿਆ ਸੀ, ਆਪਣੀ ਜਿਹੜੀ ਆ ਫਾਊਂਡੇਸ਼ਨ ਸ਼ੇਡ ਦੱਸੋ। ਉਹ ਮੈਂ ਬੜੀਆਂ ਫਾਊਂਡੇਸ਼ਨਾਂ ਯੂਜ਼ ਕੀਤੀਆਂ ਹੋਈਆਂ ਨੇ, ਜਿਹਦੇ 'ਚ ਸਭ ਤੋਂ ਬੈਸਟ ਫਾਊਂਡੇਸ਼ਨਸ ਦੱਸਾਂ ਤੇ ਇੱਕ ਫਿਟ ਮੀ ਬਹੁਤ ਵਧੀਆ ਫਾਊਂਡੇਸ਼ਨ ਹੈ, ਰੀਜ਼ਨੇਬਲ ਫਾਊਂਡੇਸ਼ਨ ਹੈ, ਬਹੁਤ ਵਧੀਆ ਤਰੀਕੇ ਤੁਹਾਡੀ ਸਕਿਨ 'ਚ ਮਰਜ ਹੋ ਜਾਂਦੀ ਹੈ। ਤੇ ਹੁਣ ਮੈਂ ਯੂਜ਼ ਕਰਦੀ ਹਾਂ ਸ਼ੂਗਰ ਦੀ ਇਹ ਵਾਲੀ ਸਟਿਕ ਫਾਊਂਡੇਸ਼ਨ ਔਰ ਸ਼ੇਡ ਨੰਬਰ ਹੈਗਾ ਵਾ 30 ਕੋਕੋ ਕੋਕੋ ਕਕੀਨੋ। ਅੱਛੀ ਫਾਊਂਡੇਸ਼ਨ ਹੈ, ਮੇਰੀ ਸਕਿਨ ਦੇ ਉੱਤੇ ਬਹੁਤ ਵਧੀਆ ਤਰੀਕੇ ਮਰਜ ਹੁੰਦੀ ਹੈ। ਪਰ ਪਹਿਲਾਂ ਮੈਂ ਥੋੜਾ ਜਿਹਾ ਔਰੇਂਜ ਕਲਰ ਕਰੈਕਟਰ ਮੈਂ ਯੂਜ਼ ਕਰ ਰਹੀ ਹਾਂ ਇਨਸਾਈਟ ਦਾ। ਇਹ ਮੈਂ ਕੰਸੀਲਰ ਮੰਗਾਇਆ ਸੀਗਾ, ਪਰ ਇਹ ਔਰੇਂਜ ਹੀ ਜਿਹਾ ਆ ਗਿਆ। ਫਿਰ ਆਪਾਂ ਕਿਹਾ ਵੀ ਆਪਾਂ ਖਰਾਬ ਨਹੀਂ ਕਰਨਾ ਇਹਨੂੰ, ਫਿਰ ਮੈਂ as a colour corrector use ਕਰਦੀ ਹਾਂ। ਹੁਣ ਆਪਾਂ ਇਹਨੂੰ ਗਿੱਲਾ ਬਿਊਟੀ ਬਲੈਂਡਰ, ਡੈਂਪ ਆ, ਮਤਲਬ ਬਿਲਕੁਲ ਗਿੱਲਾ ਨਹੀਂ, ਸੁਕਾ ਕੇ ਲਿਆਈ ਇਹਨੂੰ ਮੈਂ ਨਾਲ ਨਾਲ ਥੋੜਾ ਡਰਾਈ ਜਿਹਾ, ਥੋੜਾ ਜਿਹਾ ਗਿੱਲਾ ਕੀਤਾ ਉਹਦੇ ਨਾਲ।
ਮਰਜ ਕਰ ਲਾਂਗੇ। ਐਕਚੁਅਲੀ ਸਾਰੇ ਪੁੱਛਦੇ, ਦੀਦੀ ਤੁਸੀਂ
ਮੈਂ ਅਪਲਾਈ ਕਰਨ ਲੱਗੀ ਹਾਂ ਫਾਊਂਡੇਸ਼ਨ, ਸਟਿਕ ਫਾਊਂਡੇਸ਼ਨ ਸ਼ੂਗਰ ਦੀ। ਤੁਹਾਨੂੰ ਮੈਂ ਦਿਖਾ ਚੁੱਕੀ ਹਾਂ। ਸ਼ੇਡ ਵੇਖੋ ਤੁਸੀਂ, ਮੇਰੀ ਸਕਿਨ ਨਾਲ ਮੈਚ ਕਰ ਰਹੀ। ਥੋੜਾ ਅੱਜ ਮੈਂ ਹੈਵੀ ਰੱਖ ਰਹੀ ਹਾਂ, ਇਸੇ ਲਈ ਮੈਂ ਇਹ ਵਾਲੀ ਫਾਊਂਡੇਸ਼ਨ ਯੂਜ਼ ਕਰ ਰਹੀ ਹਾਂ। ਨਹੀਂ ਤੇ ਮੈਂ ਨਾਰਮਲੀ ਅਗਰ ਲਾਗੇ ਚਾਗੇ ਜਾਣਾ ਹੋਵੇ ਤੇ ਫਿਰ ਜਾਂ ਬੀਬੀ ਕਰੀਮ ਯੂਜ਼ ਕਰ ਲਈਦੀ ਜਾਂ ਫਿਟ ਮੀ ਕਰੀਮ ਯੂਜ਼ ਕਰਦੀ ਹਾਂ। ਕੈਮਰੇ ਤੇ ਅੱਜ ਫਿਰ ਇਹ ਸਹੀ ਰਹਿੰਦੀ ਹੈ।
ਵੈਸੇ ਇਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਪਰ ਇਹਦੇ ਵਿੱਚ ਵੀ ਜਿਹੜਾ ਵਾ ਬਰੱਸ਼ ਹੈਗਾ ਆ, ਤੁਸੀਂ ਇਹਦੇ ਨਾਲ ਵੀ ਕਰ ਸਕਦੇ ਹੋ। ਸੋ ਬੇਸ ਮੇਰਾ ਹੋ ਗਿਆ, ਤੁਸੀਂ ਵੇਖ ਲਓ, ਬਿਲਕੁਲ ਸਕਿਨ ਦੇ ਨਾਲ ਮੈਚ ਕਰ ਰਿਹਾ, ਬਿਲਕੁਲ ਚਿੱਟਾ ਚਿੱਟਾ ਜਿਹਾ ਨਹੀਂ ਲੱਗ ਰਿਹਾ ਤੇ ਮੇਕਅਪ ਨਹੀਂ ਲੱਗ ਰਿਹਾ। It's all natural, ਮਤਲਬ ਸਹੀ ਲੱਗ ਰਿਹਾ ਹੈ। ਲਗਾਵਾਂਗੇ ਫੇਸ ਪਾਊਡਰ। ਫੇਸ ਪਾਊਡਰ ਇਹ ਲੈਮਲ ਦਾ ਹੈ, ਲੰਡਨ, ਲੈਮਨ ਲੰਡਨ ਕਰਕੇ ਆ, ਨਾਇਕਾ ਤੋਂ ਮੰਗਾਇਆ ਸੀ। ਇਹਦੀ ਮੈਂ ਕਾਫੀ ਤਾਰੀਫ ਜਿਹੜੀ ਆ ਸੁਣੀ ਸੀ। ਤੇ ਹੁਣ ਆਪਾਂ ਇਹਨੂੰ ਕੰਪੈਕਟ ਪਾਊਡਰ ਨਾਲ ਸੈੱਟ ਕਰ ਲਾਂਗੇ ਮੇਕਅਪ ਨੂੰ। ਮੈਨੂੰ ਬਹੁਤ ਪਸੀਨਾ ਆਉਂਦਾ ਆ, ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਅਪਲਾਈ ਕਰਾਂਗੇ ਫੇਸ ਦੇ ਉੱਤੇ। ਇਹਨੇ ਥੋੜੀ ਦੇਰ ਤੱਕ ਨਾਲ ਮੇਰੀ ਸਕਿਨ ਦੇ ਨਾਲ ਮਰਜ ਹੋ ਜਾਣਾ ਆ, ਨਹੀਂ ਤੇ ਫਿਰ ਮੈਨੂੰ ਸਵੈਟਿੰਗ ਜ਼ਿਆਦਾ ਹੁੰਦੀ ਆ। ਹੁਣ ਮੈਂ ਇੱਕ ਵਾਰੀ ਅਪਲਾਈ ਕਰੂੰਗੀ ਕਲਰ ਬਾਰ ਦਾ ਹੀ। ਇੱਕ ਵਾਰੀ ਮੈਂ ਸਪਰੇਅ ਕੀਤਾ ਮੇਕਅਪ ਫਿਕਸਰ, ਇਹ ਤੋਂ ਬਾਅਦ ਬਾਕੀ ਮੇਕਅਪ ਕਰਾਂਗੇ, ਫਿਰ ਐਂਡ ਤੇ ਦੁਬਾਰਾ ਸਪਰੇਅ ਕਰਾਂਗੇ, ਕਿਉਂਕਿ ਗਰਮੀਆਂ ਵਾ, ਮੇਕਅਪ ਜ਼ਿਆਦਾ ਚਿਰ ਸਟੇ ਲਵੇ, ਇਸ ਲਈ ਜ਼ਰੂਰੀ ਹੈ। ਤਾਂ ਹੁਣ ਆਪਾਂ ਆਈਜ਼ ਦਾ ਕਰਾਂਗੇ, ਬਹੁਤਾ ਕੁਝ ਨਹੀਂ ਆਪਾਂ ਕਰਾਂਗੇ। ਆ ਮੈਂ ਲਿਆ ਹੋਇਆ ਵਾ ਮੇਬਲਿਨ ਦਾ ਆ, ਮੇਬਲਿਨ ਦਾ ਬਲਸ਼ ਨਿਊਡ ਪੈਲੇਟ, ਬਹੁਤ ਅੱਛਾ ਨਿਊਡ ਕਲਰ ਦਾ ਪੈਲੇਟ ਆ। ਇਹ ਚੋਂ ਆਪਾਂ ਲਾਈਟ ਜਿਹੀ ਸ਼ੇਡ ਲਵਾਂਗੇ, ਜਿਸ ਤਰ੍ਹਾਂ ਲਾਈਕ this copper shade. ਥੋੜੀ ਜਿਹੀ ਆ ਪਿੰਕਿਸ਼ ਸ਼ੇਡ, ਥੋੜਾ ਜਿਹਾ ਬਿਲਕੁਲ ਲਾਈਟ ਜਿਹਾ, ਜ਼ਿਆਦਾ ਨਾ ਹੋਵੇ, ਇਸ ਕਰਕੇ ਮੈਂ ਇਹਨੂੰ। ਸੋ ਇਹਦੇ ਚੋਂ ਆਹ ਸ਼ੇਡ ਲੈ ਕੇ ਉੱਪਰ ਥੋੜਾ ਜਿਹਾ ਮੈਂ ਹਾਈਲਾਈਟ ਕਰੂੰਗੀ। ਵੈਸੇ ਮੈਂ ਵਾਈਟ ਵੀ ਲੈ ਸਕਦੀ। ਬਸ ਇੰਨਾ ਕੁ, ਕੁਛ ਹੋਰ ਨਹੀਂ। ਬਲੈਕ ਸੂਟ ਵੇਅਰ ਕੀਤਾ ਹੈ ਤੇ ਫਿਰ ਆਈਲਾਈਨਰ ਤੇ ਮਸਟ ਹੈ। ਲੈਕਮੀ ਦਾ ਮੈਂ ਆਈਲਾਈਨਰ ਯੂਜ਼ ਕਰ ਰਹੀ ਹਾਂ, ਅੱਛਾ ਸਟੇ ਹੈ ਇਹਦਾ। ਸੋ ਜਿਹੜੇ ਤੇ ਵਲੌਗ ਰੋਜ਼ ਵੇਂਹਦੇ ਆ, ਉਹਨਾਂ ਨੂੰ ਤੇ ਪਤਾ ਹੋਣਾ ਵੀ ਇੱਥੋਂ ਮੇਰਾ ਹੱਥ ਸੜ ਗਿਆ ਸੀਗਾ, ਹੁਣ ਕਾਫੀ ਹੱਦ ਤੱਕ ਬੈਟਰ ਹੈ। ਸੋ ਲਾਈਨਰ ਆਪਣਾ ਲੱਗ ਗਿਆ, ਆਪਾਂ ਸਿੰਪਲ ਜਿਹਾ ਰੱਖਿਆ ਇਹਨੂੰ। ਹੁਣ ਆਈਬ੍ਰੋਜ਼ ਕਰ ਲਈਏ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਆ। ਆਈਬ੍ਰੋ ਪੈਲੇਟ ਜਿਹੜਾ ਮੇਰੇ ਕੋਲ ਹੈ, ਇਹ ਹੈ ਸਵਿਸ ਬਿਊਟੀ ਦਾ, ਤੇ ਇਹ ਚੋਂ ਮੈਂ ਇਹ ਯੂਜ਼ ਕਰੂੰਗੀ ਡਾਰਕ ਬਰਾਊਨ ਸ਼ੇਡ। ਬਲੈਕ ਨਹੀਂ ਯੂਜ਼ ਕਰਦੀ ਹੁੰਦੀ ਮੈਂ, ਡਾਰਕ ਬਰਾਊਨ ਸ਼ੇਡ ਨਾ ਚੁੱਕਿਆ ਜਾਵੇ। ਵੱਲ ਨੂੰ ਲੈ ਕੇ ਜਾਓ, ਫਿਰ ਇੱਥੋਂ ਐਦਾਂ। ਇਹਦੇ 'ਚ ਫਰਕ, ਅਜੇ ਮੈਂ ਇਹਨੂੰ ਸਹੀ ਤਰ੍ਹਾਂ ਕੀਤਾ ਨਹੀਂ, ਪਰ ਫਿਰ ਵੀ ਤੁਸੀਂ ਇਹਦੇ 'ਚ ਤੇ ਇਹਦੇ 'ਚ ਫਰਕ ਦੇਖ ਸਕਦੇ ਹੋ। ਆਹ ਵਾਲਾ ਆਈਬ੍ਰੋ ਜਿਹੜਾ ਮੈਂ ਕਰ ਚੁੱਕੀ ਹਾਂ ਤੇ ਇਹ ਅਜੇ ਕਰਨਾ ਵਾ। ਮੈਂ ਯੂਜ਼ ਕਰ ਰਹੀ ਹਾਂ ਜੀ ਬਲਸ਼ਰ ਅਰਥ ਰਿਦਮ ਦਾ ਲਿਪ ਐਂਡ ਚੀਕ ਟਿੰਟ। ਬਹੁਤ ਵਧੀਆ ਵਾ, ਮਤਲਬ ਬਹੁਤ ਜ਼ਿਆਦਾ ਵਧੀਆ ਇਹ ਵਾਲਾ ਲਿਪ ਐਂਡ ਚੀਕ ਟਿੰਟ ਮੈਨੂੰ ਤੇ ਬਹੁਤ ਸੂਟ ਕੀਤਾ। ਲੈ ਲਓ ਜੀ, ਇਹ ਲਓ ਜੀ, ਇਹ ਲਓ ਜੀ। ਜਿਹੜਾ ਬਲਸ਼ਰ ਹੈ ਉਹਨੂੰ ਆਪਾਂ ਐ ਨਹੀਂ ਲਾਉਣਾ, ਐ ਨਹੀਂ ਲਾਉਣਾ, ਇਹਨੂੰ ਉੱਪਰ ਨੂੰ ਲਗਾਉਣਾ। ਸੋ ਦੋਸਤੋ, ਬਹੁਤ ਹੀ ਨੈਚੁਰਲ ਜਿਹਾ ਬਲਸ਼ ਆਇਆ ਵਾ, ਬਹੁਤ ਜ਼ਿਆਦਾ ਓਵਰ ਜਿਹਾ ਨਹੀਂ ਆਇਆ। ਸੋ ਹੁਣ ਮੈਂ ਲਗਾ ਰਹੀ ਹਾਂ ਕਾਜਲ ਕੇ ਬਿਊਟੀ ਦਾ। ਬਹੁਤ ਵਧੀਆ ਕਾਜਲ ਆ, ਮਤਲਬ ਛੇਤੀ ਨਹੀਂ ਨਿਕਲਦਾ, ਬਹੁਤ ਵਧੀਆ ਤਰੀਕੇ ਮੈਨੂੰ ਸੂਟ ਕੀਤਾ ਆ। ਸੋ ਮੈਂ ਕਾਜਲ ਅਪਲਾਈ ਕਰ ਰਹੀ ਹਾਂ ਕੇ ਬਿਊਟੀ ਦਾ।
ਮੇਰੀ ਚੱਪਲ ਲਾ।
ਆਹ ਵੇਖ ਲਓ, ਟੱਬਰ ਮੈਨੂੰ ਕਰਨ ਨਹੀਂ ਦੇਣ ਦਿਆ ਗੈਟ ਰੈਡੀ ਵਿਦ ਮੀ। ਇੱਧਰ ਦੇਖੋ, ਕੀ ਕਰਨਾ?
ਸਿਰ ਵਾਹੁਣਾ ਮੈਂ, ਚੱਪਲ ਲਾਹ, ਮੇਰੀ ਚੱਪਲ ਪਾ। ਇਹ ਕੁੜੀ ਮੈਨੂੰ ਬਹੁਤ ਦੁਖੀ ਕਰਦੀ ਆ। ਇਹ ਗਾਇਸ ਵੀਰੇ, ਮੇਰੀ ਚੱਪਲ ਨਹੀਂ ਪਾਉਣੀ ਚਾਹੀਦੀ। ਮੈਂ ਜਦੋਂ ਚੱਪਲ ਲੱਭਦੀ ਆ ਤੇ ਪੈਰਾਂ ਚੋਂ ਨਿਕਲਦੀ ਆ, ਤੇ ਇਹਨੂੰ ਇਹ ਸਮਝਾਓ, ਕਮੈਂਟ ਕਰਕੇ ਦੱਸੋ ਵੀ ਚੱਪਲ ਨਹੀਂ ਪਾਈ।
ਗਾਇਸ ਵੀਰੇ, ਸੁਣ ਲਈ ਗੱਲ ਤੁਸੀਂ ਮੇਰੀ ਮੰਮੀ ਦੀ? ਕਰ ਲਓ ਗੈਟ ਰੈਡੀ ਵਿਦ ਮੀ ਇਹਨਾਂ ਨਾਲ। ਦੋਸਤੋ, as always I am going with my favourite nude lipstick, ਤੇ ਇਹ ਹੈਗੀ ਆ ਇਨ ਕਲਰ ਦੀ ਮਿਸਟੀਰੀਅਸ। ਪਹਿਲਾਂ ਮੈਂ ਹੋਰ ਕੋਈ ਟਰਾਈ ਕੀਤੀ ਸੀ, ਪਰ ਮੈਨੂੰ ਉਹ ਪਸੰਦ ਨਹੀਂ ਆਈ, ਤੇ ਹੁਣ ਮੈਂ ਇਹਦੇ ਉੱਤੇ ਹੀ ਆਹ ਲਗਾ ਲੈਣ ਲੱਗੀ, ਕਿਉਂਕਿ ਇਹਦਾ ਸਟੇ ਬਹੁਤ ਵਧੀਆ, ਤੇ ਉਹ ਜਿਹੜੀ ਮੈਂ ਲਗਾਈ ਆ ਉਹ ਬੁਲੇਟ ਲਿਪਸਟਿਕ ਹੈ ਮੈਕ ਦੀ, ਪਰ ਉਹਦਾ ਸਟੇ ਕੋਈ ਬਹੁਤਾ ਵਧੀਆ ਨਹੀਂ ਹੈ। ਹੁਣ ਐਜ਼ ਅ ਹਾਈਲਾਈਟਰ ਮੈਂ ਯੂਜ਼ ਕਰ ਰਹੀ ਹਾਂ, ਮਾਰਸ ਦਾ ਪੈਲੇਟ ਆ ਮੇਰੇ ਕੋਲ। ਇਹ ਵੈਸੇ ਆਈ ਸ਼ੈਡੋ ਪੈਲੇਟ ਆ, ਪਰ ਇਹਦੇ ਚੋਂ ਹੀ ਆਪਾਂ ਹਾਈਲਾਈਟਰ ਯੂਜ਼ ਕਰਾਂਗੇ, ਦਿਸ ਸ਼ੇਡ। Almost done ਹੈ ਦੋਸਤੋ, ਤੁਸੀਂ ਵੇਖ ਸਕਦੇ ਹੋ ਫੇਸ ਦੇ ਵਿੱਚ ਫਰਕ। ਬਹੁਤ ਜ਼ਿਆਦਾ ਹੈਵੀ ਨਹੀਂ ਕੀਤਾ ਮੈਂ ਮੇਕਅਪ, ਸਿੰਪਲ ਸੋਬਰ ਜਿਹਾ ਰੱਖਿਆ ਹੈ। ਤੇ ਲਾਸਟ ਤੇ ਫਿਰ ਆਪਾਂ ਇੱਕ ਵਾਰੀ ਮਿਸਟ ਅਪਲਾਈ ਕਰਾਂਗੇ, ਕਲਰ ਬਾਰ ਦਾ makeup fixer plus mist. ਦੋਸਤੋ, ਆਹ ਆ ਜੋ ਕਿ ਸਿੰਪਲ ਹੈ, ਜਸਟ ਇੱਕ ਆ ਹੈ, ਐਜ਼ ਆਲਵੇਜ਼ ਬਲੈਕ ਚੁਟਕੀ। I think I will go with this. I am all ready ਦੋਸਤੋ, ਬਸ ਇੱਕ ਕਮੀ ਹੈ ਜਿਹੜੀ ਉਹ ਆਪਾਂ ਪੂਰੀ ਕਰ, ਬਲੈਕ ਬਿੰਦੀ ਦੀ। So this is the outfit of the day. ਦੱਸਿਓ ਸੂਟ ਕਿਵੇਂ ਲੱਗਾ? ਇਹ ਵੀ ਮੈਂ ਅੰਮ੍ਰਿਤਸਰ ਤੋਂ ਸਵਾ ਕੇ ਲਿਆਈ ਸੀ ਹੁਣ ਜਦੋਂ ਮੈਂ ਗਈ ਸੀ। ਸੋ ਤੁਸੀਂ ਦੱਸਿਓ ਮੈਨੂੰ ਕਿਵੇਂ ਲੱਗਾ।